ਉਹ ਕਹਿੰਦਾ ਜੀ ਤੈਨੂੰ ਮੈਂ ਪ੍ਰੋਟੈਸਟ ਕਰਾਉਣਾ। ਉਹਨੇ ਮੇਰੇ ਨਾਲ ਜੀ ਲੈਂਦੇ ਦਿੰਦੇ ਨੇ ਐਂ ਕਰਕੇ ਚਪੇੜ ਮਾਰੀ ਤੇ ਪੁਲਿਸ ਵਾਲੇ ਖੜੇ ਸੀ ਜੀ, ਉਹਨਾਂ ਨੂੰ ਮੈਂ ਨਾਲ ਵਾਰ-ਵਾਰ ਬੇਨਤੀ ਕੀਤੀ ਹੈ ਵੀ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕੀਤਾ ਜਾਵੇ, ਤੁਹਾਡੇ ਸਾਹਮਣੇ ਮੈਨੂੰ ਇਹਨਾਂ ਨੇ ਚਪੇੜ ਮਾਰੀ।
ਨਾ ਨਾ, ਮੈਂ ਇੱਥੇ ਚਪੇੜ ਮਾਰ ਸਕਦਾ? ਹਾਂਜੀ, ਮੈਂ ਚਪੇੜ ਮਾਰ ਸਕਦਾ? ਕੋਈ ਚਪੇੜ ਨਹੀਂ ਮਾਰੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਬੁਰਜ ਸਿੱਧਵਾਂ ਵਿਖੇ ਪੜੋ ਪੰਜਾਬ ਮੁਹਿੰਮ ਦਾ ਵਿਰੋਧ ਕਰ ਰਹੇ ਅਧਿਆਪਕਾਂ ਨਾਲ ਗੱਲਬਾਤ ਕਰਨ ਆਏ ਜ਼ਿਲ੍ਹਾ ਸਿੱਖਿਆ ਅਫਸਰ ਮਲਕੀਤ ਸਿੰਘ ਖੋਸਾ ਨੇ ਪੁਲਿਸ ਦੀ ਮੌਜੂਦਗੀ ਵਿੱਚ ਅਧਿਆਪਕ ਦੇ ਥੱਪੜ ਮਾਰ ਦਿੱਤਾ, ਜਿਸ ਕਾਰਨ ਅਧਿਆਪਕ ਰੋਹ ਵਿੱਚ ਆ ਗਏ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਦਾ ਘਿਰਾਓ ਕਰਕੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਅਧਿਆਪਕਾਂ ਦਾ ਦੋਸ਼ ਹੈ ਕਿ ਸਿੱਖਿਆ ਅਫਸਰ ਵੱਲੋਂ ਪੁਲਿਸ ਦੀ ਮੌਜੂਦਗੀ ਵਿੱਚ ਥੱਪੜ ਮਾਰਿਆ ਗਿਆ ਤੇ ਪੁਲਿਸ ਤੁਰੰਤ ਜ਼ਿਲ੍ਹਾ ਸਿੱਖਿਆ ਅਫਸਰ ਮਲਕੀਤ ਸਿੰਘ ਖੋਸਾ ਵਿਰੁੱਧ ਮਾਮਲਾ ਦਰਜ ਕਰਕੇ ਕਾਰਵਾਈ ਕਰੇ। ਉਧਰ ਅਧਿਆਪਕਾਂ ਦੇ ਰੋਹ ਨੂੰ ਦੇਖਦਿਆਂ DSP Bhupinder Singh Randhawa police party ਨਾਲ ਮੌਕੇ ਤੇ ਪਹੁੰਚ ਗਏ ਤੇ ਅਧਿਆਪਕਾਂ ਨੂੰ ਸ਼ਾਂਤ ਕਰਨ ਦਾ ਯਤਨ ਕਰਨ ਲੱਗੇ, ਪਰ ਅਧਿਆਪਕ ਜ਼ਿਲ੍ਹਾ ਸਿੱਖਿਆ ਅਫਸਰ ਵਿਰੁੱਧ ਮਾਮਲਾ ਦਰਜ ਕਰਨ ਦੀ ਮੰਗ ਤੇ ਅੜੇ ਰਹੇ। ਮਾਮਲੇ ਨੂੰ ਲੈ ਕੇ ਵੱਧ ਰਹੇ ਤਣਾਅ ਦੇ ਚੱਲਦਿਆਂ SDM Malout Gopal Singh ਨੇ ਵੀ ਅਧਿਆਪਕਾਂ ਨਾਲ ਬੰਦ ਕਮਰਾ ਮੀਟਿੰਗ ਕੀਤੀ, ਜੋ ਬੇਸਿੱਟਾ ਰਹੀ ਅਤੇ ਅਧਿਆਪਕਾਂ ਨੇ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਸਕੂਲ ਅੰਦਰ ਬੰਦ ਕਰਕੇ ਗੇਟ ਤੇ ਧਰਨਾ ਲਾ ਦਿੱਤਾ।
ਅੱਜ ਜੀ ਅਸੀਂ ਸੰਘਰਸ਼ ਕਮੇਟੀ ਪੰਜਾਬ ਦੇ ਸੱਦੇ ਤੇ ਪੂਰੇ ਪੰਜਾਬ ਵਿੱਚ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਉਸੇ ਸੱਦੇ ਤੇ ਅਸੀਂ ਅੱਜ ਬੁਰਜਾ ਪਿੰਡ ਦੇ ਵਿੱਚ ਬੜੇ ਹੀ ਪੀਸਫੁਲੀ ਢੰਗ ਨਾਲ ਪ੍ਰੋਟੈਸਟ ਕਰ ਰਹੇ ਸੀ, ਜਿੰਦੇ ਵਿੱਚ ਆ ਕੇ ਮੈਨੂੰ DO ਸਾਹਿਬ ਨੇ ਇਹ ਗੱਲ ਕਹੀ ਵੀ ਤੂੰ ਕੌਣ ਹੁੰਦਾ ਪ੍ਰੋਟੈਸਟ ਕਰਨ ਵਾਲਾ? ਤਾਂ ਮੈਂ ਉਹਨਾਂ ਨੂੰ ਬੜੇ ਸਾਫ਼ ਸ਼ਬਦਾਂ 'ਚ ਕਿਹਾ ਕਿ ਅਸੀਂ ਲੋਕਤੰਤਰ ਦੇ ਵਿੱਚ ਰਹਿੰਦੇ ਹਾਂ, ਸੰਵਿਧਾਨ ਸਾਨੂੰ ਅਲਾਉਡ ਕਰਦਾ ਹੈ, Constitution allow us to protest anywhere, any place, any against injustice. ਉਸ ਦੇ ਅਗੇਂਸਟ ਅਸੀਂ ਪ੍ਰੋਟੈਸਟ ਕਰਨ ਆਏ ਹਾਂ। ਇਹ ਕਹਿੰਦਾ ਵੀ ਤੂੰ ਕੌਣ ਹੁੰਦਾ? ਇਸ ਬੰਦੇ ਨੇ ਮੈਨੂੰ ਆਂਦੇ ਹੀ ਐਂ ਕੀਤਾ ਜੀ। ਔਰ ਮੈਂ ਮੀਡੀਆ ਦੇ ਵਿੱਚ ਬੋਲ ਰਿਹਾ ਇਸ ਗੱਲ ਲਈ, ਤਿੰਨ ਗਵਾਹ ਨੇ ਮੇਰੇ ਕੋਲ, ਉਹ ਬੰਦੇ ਉੱਤੇ ਮੌਕੇ ਤੇ ਖੜੇ ਸੀ। ਮੈਂ ਕਿਹਾ DO ਸਾਹਿਬ ਤੁਸੀਂ ਚਪੇੜ ਮਾਰੀ ਮੇਰੇ। ਕਹਿੰਦਾ ਜੀ ਫਿਰ ਮੈਂ ਹੋਰ ਕੀ ਕਰਾਂ, ਤੂੰ ਮੰਨਦਾ ਨਹੀਂ ਪਿਆ। ਮੈਂ ਕਿਹਾ DO ਸਾਹਿਬ ਸਾਡੀ ਪ੍ਰੋਟੈਸਟ ਕਰਨ ਦਾ ਰਾਈਟ ਹੈ, ਪੁਲਿਸ ਪ੍ਰਸ਼ਾਸਨ ਉੱਤੇ ਖੜੀ ਸੀ। ਮੈਂ ਉਦੋਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਵੀ ਇਹਨਾਂ ਦੇ FIR ਕਰੋ, ਇਹਨਾਂ ਨੇ ਮੇਰੇ ਤੁਹਾਡੇ ਸਾਹਮਣੇ ਚਪੇੜ ਮਾਰੀ ਹੈ। ਉਹ ਕਹਿੰਦੇ ਫਿਰ ਉਹ ਚਪੇੜ ਨਾ ਮਾਰਨ ਹੋਰ ਕੀ ਕਰਨ ਤੁਹਾਡੇ? ਮੈਂ ਕਿਹਾ ਜੀ ਇੱਕ ਜ਼ਿਲ੍ਹਾ ਸਿੱਖਿਆ ਅਫਸਰ ਕਿਵੇਂ ਇੱਕ ਟੀਚਰ ਦੇ ਚਪੇੜ ਮਾਰ ਸਕਦਾ? ਇਹ ਸਾਨੂੰ ਇੱਕ ASI ਹੈ ਜੀ ਇੱਥੇ ਸਵਿੰਦਰ ਸਿੰਘ, ਉਹਨੇ ਮੈਨੂੰ ਕਿਹਾ ਵੀ ਹੋਰ ਕੀ ਕਰਨ ਉਹ। ਉਹ ਉਲਟਾ ਸਾਨੂੰ ਧਮਕਾਉਣ ਲੱਗ ਗਿਆ ਵੀ ਜੇ ਤੂੰ ਇਹ ਪ੍ਰੋਟੈਸਟ ਕੀਤਾ ਤਾਂ ਅਸੀਂ ਤੇਰੇ ਤੇ FIR launch ਕਰਾਂਗੇ।
ਨਾ ਨਾ, ਮੈਂ ਇੱਥੇ ਚਪੇੜ ਮਾਰ ਸਕਦਾ? ਹਾਂਜੀ, ਮੈਂ ਚਪੇੜ ਮਾਰ ਸਕਦਾ? ਕੋਈ ਚਪੇੜ ਨਹੀਂ ਮਾਰੀ। ਬੱਚੇ ਅਸੀਂ ਇੱਥੇ ਆਏ ਅੱਜ, ਟੈਸਟ ਜਿਹੜਾ 22 ਤਰੀਕ ਤੋਂ ਲੈ ਕੇ 9 ਤਰੀਕ ਤੱਕ ਪੜੋ ਪੰਜਾਬ ਪੜਾਓ ਪੰਜਾਬ ਦਾ, ਤੇ ਅਸੀਂ ਬੈਠੇ ਆਰਾਮ ਨਾਲ, ਇਹ ਬੰਦੇ 15-20 ਬੰਦੇ ਆ ਕੇ ਬੱਚੇ ਬਾਹਰ ਕੱਢ ਲਏ। ਅਸੀਂ ਆਖਿਆ ਵੀ ਬੱਚੇ ਨਹੀਂ ਬਾਹਰ ਜਾਣ ਦਿੰਦੇ ਅਸੀਂ, ਆਹ ਗੱਲ ਹੈ ਜੀ। ਤੇ ਇਹਦੇ ਐਲੀਗੇਸ਼ਨ ਲਾ ਦਿਓ ਝੂਠਾ ਬੇਬੁਨਿਆਦ ਦਾ ਕੁਛ ਨਹੀਂ ਗਾ।
ਆਹੀ ਗੱਲ ਹੈ।
ਉਹਨੂੰ ਬੰਦੀ ਬਣਾਇਆ?
ਹਾਂਜੀ।
ਬੰਦੀ ਬਣਾਇਆ ਜਾਂ ਕਮਰੇ 'ਚ, ਰੂਮ 'ਚ ਲੋਕ ਕੀਤਾ?
ਨਹੀਂ, ਨਹੀਂ, ਲੋਕ ਨਹੀਂ ਕੀਤਾ, ਮੈਂ ਲੋਕ ਨਹੀਂ ਕੀਤਾ।
ਹੁਣ ਹੋ ਗਈ ਗੱਲਬਾਤ ਸਹੀ?
ਨਹੀਂ, ਹੱਥੋਂ ਪਾਈ ਕੋਈ ਨਹੀਂ ਹੋਈ ਸਾਡੀ।
ਮਸਲਾ ਹੱਲ ਹੋ ਗਿਆ ਕਿ ਨਹੀਂ?
ਨਹੀਂ, ਨਹੀਂ, ਕਰੀ ਜਾਂਦੇ ਇਸ ਚੀਜ਼।
ਕੋਈ ਇਹ ਟੀਚਰ ਯੂਨੀਅਨ ਰਿਜ਼ੈਂਟਮੈਂਟ ਕਰਦੀ ਹੈ ਵੀ ਅਸੀਂ ਪੜ੍ਹੋ ਪੰਜਾਬ ਜਿਹੜੀ ਹੈਗੀ ਪਾਲਿਸੀ ਉਹ ਲਾਗੂ ਨਹੀਂ ਕਰਨੀ ਗੀ, ਬਟ ਸਰਕਾਰ ਦਾ ਇਹ ਫੈਸਲਾ ਸੀਗਾ। ਟੀਚਰ ਸਾਹਿਬਾਨਾਂ ਨਾਲ ਗੱਲ ਹੋਈ ਹੈ, ਬੜੇ ਸ਼ਾਂਤ ਮਾਹੌਲ 'ਚ ਗੱਲ ਹੋਈ ਹੈਗੀ ਤੇ ਸਿਚੁਏਸ਼ਨ ਨਾਰਮਲ ਹੈਗੀ, ਠੀਕ ਹੈ।
ਐਲੀਗੇਸ਼ਨ ਨਾਲ ਚਪੇੜ ਮਾਰਨ ਦਾ ਸਰ DO ਤੇ?
ਉਹ ਜੋ ਵੀ ਕੋਈ ਹੋਊਗਾ ਇਸ਼ੂ, ਜੇ ਕੋਈ ਸਾਡੇ ਧਿਆਨ 'ਚ ਆਊਗਾ, ਅਸੀਂ ਇਨਕੁਆਇਰੀ ਕਰਾ ਲਾਂਗੇ।
ਇਹਨਾਂ ਦੀ ਮੰਗ ਸੀ ਵੀ FIR ਦਰਜ ਕੀਤੀ ਜਾਵੇ।
ਨਹੀਂ, ਮੇਰੇ ਕੋਲ ਕੋਈ FIR ਦੀ ਮੰਗ ਨਹੀਂ ਹੋਈ।
ਅਧਿਆਪਕ ਦੇ ਥੱਪੜ ਮਾਰਨ ਦੀ ਗੂੰਜ ਸਿਆਸੀ ਹਲਕਿਆਂ ਤੱਕ ਪੁੱਜੀ ਤਾਂ ਭਾਜਪਾ ਦੇ ਮੰਡਲ ਪ੍ਰਧਾਨ ਸੋਮਨਾਥ ਕਾਲੜਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਵਿਧਾਇਕ ਹਰਪ੍ਰੀਤ ਸਿੰਘ ਨੇ ਇਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ।
ਅੱਜ ਜੋ ਬੁਰਜ ਸਿੱਧਵਾਂ ਵਿਖੇ ਇੱਕ ਅਧਿਆਪਕ ਦੇ ਨਾਲ ਦੁਰਵਿਵਹਾਰ ਕਰਨਾ, ਜੋ ਕਿ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਇਸ ਤਰ੍ਹਾਂ ਦਾ ਥੱਪੜ ਮਾਰਨ ਦੀ ਘਿਨਾਉਣੀ ਹਰਕਤ ਜਿਹੜੀ ਅੱਜ ਉਹਨਾਂ ਨੇ ਕੀਤੀ ਹੈ, ਮੈਂ ਪੂਰੀ ਭਾਰਤੀ ਜਨਤਾ ਪਾਰਟੀ ਮਲੋਟ ਵੱਲੋਂ ਇਸ ਗੱਲ ਦੀ ਨਿਖੇਧੀ ਕਰਦਾ ਹਾਂ ਕਿ ਉਹਨਾਂ ਨੂੰ ਇਸ ਨੌਬਤ ਤੱਕ ਨਹੀਂ ਆਉਣਾ ਚਾਹੀਦਾ ਸੀ, ਬੈਠ ਕੇ ਇਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਸੀ। ਇੱਕ ਐਡੇ ਵੱਡੇ ਅਫਸਰ ਨੂੰ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈਣਾ ਚਾਹੀਦਾ ਸੀ।
ਬਹੁਤ ਮਾੜੇ ਹਾਲਾਤ ਜਿਹੜੇ ਹੈਗੇ ਪੰਜਾਬ 'ਚ ਇਸ ਵੇਲੇ ਚੱਲ ਰਹੇ ਹੈ। ਥੋੜ੍ਹੇ ਦਿਨ ਪਹਿਲਾਂ ਅਧਿਆਪਕਾਂ ਨੇ ਪਟਿਆਲੇ ਵਿਖੇ ਵੀ ਪ੍ਰੋਟੈਸਟ ਕੀਤਾ ਸੀ। ਉਦੋਂ ਵੀ ਪੜ੍ਹੇ ਲਿਖੇ ਤਬਕੇ ਨਾਲ ਜੋ ਕੁਝ ਉੱਥੇ ਹੋਇਆ, ਉਹ ਸਾਰੀ ਦੁਨੀਆ ਨੇ ਆਪਣੀ ਅੱਖੀਂ ਵੇਖਿਆ। ਲੜਕੀਆਂ ਨਾਲ, ਔਰਤਾਂ ਨਾਲ ਵੀ ਉੱਥੇ ਬਹੁਤ ਦੁਰਵਿਵਹਾਰ ਕੀਤਾ ਗਿਆ ਤੇ ਅੱਜ ਉਸੇ ਨੀਤੀ ਹੇਠ ਹੀ ਸਰਕਾਰ ਦੀ ਜਿਹੜੀ ਨੀਤੀ ਚੱਲ ਰਹੀ ਹੈ ਅਧਿਆਪਕਾਂ ਪ੍ਰਤੀ, ਉਸੇ ਨੀਤੀ ਹੇਠ ਅੱਜ ਬੁਰਜ ਸਿੱਧਵਾਂ ਪਿੰਡ 'ਚ ਵੀ ਇਹੋ ਜਿਹਾ ਇੰਸੀਡੈਂਟ ਦੇਖਣ ਨੂੰ ਮਿਲਿਆ ਹੈ। ਕੁਝ ਟੀਚਰ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਪੜ੍ਹੋ ਪੰਜਾਬ ਮੁਹਿੰਮ ਦੇ ਹੇਠ, ਜਿਹੜੀ ਸਰਕਾਰ ਦੀ ਪਾਲਿਸੀ ਬਣੀ ਹੋਈ ਹੈ ਪੜ੍ਹੋ ਪੰਜਾਬ, ਉਹਦੇ ਖਿਲਾਫ ਪ੍ਰੋਟੈਸਟ ਕਰ ਰਹੇ ਸੀਗੇ। ਉਹਨਾਂ ਨੂੰ DO ਸਾਹਿਬ ਨੇ ਆ ਕੇ ਪਹਿਲਾਂ ਤਾਂ ਡਾਂਟਿਆ ਤੇ ਫਿਰ ਇੱਕ ਅਧਿਆਪਕ ਦੇ ਜਿਹੜਾ ਹੈਗਾ ਥੱਪੜ ਵੀ ਮਾਰਿਆ। ਬਹੁਤ ਮੰਦਭਾਗੀ ਗੱਲ ਹੈ ਇਹ। ਦੇਖੋ, ਪੜ੍ਹੇ ਲਿਖੇ ਅਫਸਰ ਨੇ DO ਸਾਹਿਬ ਖੁਦ ਵੀ, ਤੇ ਜਿਹੜੇ ਟੀਚਰ ਦੇ ਮਾਰਿਆ ਉਹ ਵੀ ਪੜ੍ਹਿਆ ਲਿਖਿਆ ਟੀਚਰ ਹੈ। ਜੇ ਉਹਨੂੰ ਕੋਈ ਗੱਲ ਸਮਝਾਉਣੀ ਵੀ ਸੀ ਤਾਂ ਕੋਈ ਤਰੀਕੇ ਨਾਲ, ਪਿਆਰ ਨਾਲ ਸਮਝਾਈ ਜਾ ਸਕਦੀ ਸੀ। ਬਹੁਤ ਮੰਦਭਾਗੀ ਗੱਲ ਹੋਈ ਹੈ ਵੀ ਇੱਕ ਪੜ੍ਹੇ ਲਿਖੇ ਵਰਗ ਵਿੱਚ ਇਹੋ ਜਿਹੀ ਗੱਲ ਆਈ ਹੈ। ਮੈਂ ਇਸ ਘਟਨਾ ਦੀ ਨਿੰਦਾ ਵੀ ਕਰਦਾ ਹਾਂ ਤੇ ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ ਵੀ ਜਿਹੜੀ ਇਹ ਘਟਨਾ ਹੋਈ ਹੈ, ਇਹਦਾ ਹੱਲ ਵੀ ਕੱਢਿਆ ਜਾਣਾ ਚਾਹੀਦਾ ਜੀ। ਜਿਹੜਾ ਦੋਸ਼ੀ ਹੈ ਅਫਸਰ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ।